ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਉਮੀਦ ਕਰਦੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਭਾਈ ਰਣਜੀਤ ਸੇਕਟਰੜੀਆਂ ਆਇਆ ਤੇ ਜਿਹੜੀ ਐਫ ਆਈ ਆਰ ਹੋਈ ਹੈ ਉਹਦੇ ਵਿੱਚ ਕਿੰਨੀ ਸੱਚਾਈ ਹੈ ਇਹ ਹਰਪ੍ਰੀਤ ਸਿੰਘ ਮਖੂ ਜਿਹੜੇ ਕਿ ਇੱਕ ਸੀਨੀਅਰ ਜਰਨਲਿਸਟ ਨੇ ਤਜਜ਼ੀਆ ਨਿਗਾਰ ਨੇ ਉਹ ਇਸ ਦੇ ਉੱਤੇ ਆਪਣਾ ਮੌਕਫ ਬਿਆਨ ਕਰਨ ਦਾ ਹੈ ਸੋ ਚਲ ਕੇ ਵੀਡੀਓ ਵੇਖਣੀ ਹੈ ਫਿਰ ਕਰਨੀ ਹੈ ਉਸ ਤੇ ਵਿਚਾਰ ਭਾਈ ਹਰਪ੍ਰੀਤ ਸਿੰਘ ਮਖੂ ਜੀ ਮੈਂ ਐਚ ਐਮ ਟੀਵੀ ਤੋਂ ਦੀਪਨ ਗੱਲ ਕਰ ਰਿਹਾ ਇੱਕ ਵੱਡਾ ਮੁੱਦਾ ਖੜਾ ਹੋਇਆ ਉਸ ਦੇ ਉੱਤੇ ਤੁਹਾਡਾ ਮੈਂ ਤੁਹਾਡਾ ਰਿਐਕਸ਼ਨ ਲੈਣਾ ਚਾਹੁੰਦਾ ਹਾਂ ਮੁੱਦਾ ਇਹ ਹੈ ਕਿ ਭਾਈ ਰਣਜੀਤ ਸਿੰਘ ਢੰਡਰੀਆਂ ਬਾਗ ਦੇ ਉੱਤੇ ਕਿਹ ਲੋਕ ਕਿ ਇਲਜ਼ਾਮ ਲੱਗੇ ਨੇ ਮੁਕੱਦਮੇ ਦਰਜ ਹੋਏ ਨੇ ਇੱਕ ਕੁੜੀ ਦੇ ਰੇਪ ਅਤੇ ਮਰਡਰ ਨੂੰ ਲੈ ਕੇ ਤੁਸੀਂ ਸਿੱਖ ਪ੍ਰਚਾਰਕੋਂ ਕੀ ਕਹੋਗੇ ਇਸ ਸਾਰੇ ਮੁੱਦੇ ਤੇ ਸਾਡਾ ਦਰਸ਼ਕਾਂ ਨੂੰ ਇਸ ਬਾਰੇ ਕੀ ਤੁਸੀਂ ਦੱਸਣਾ ਚਾਹੋਗੇ ਜੀ ਦੀਪਨਜੀਤ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਜੀ ਤੁਸੀਂ ਮੈਨੂੰ ਗੱਲ ਰੱਖਣ ਦਾ ਮੌਕਾ ਦਿੰਦੇ ਹੋ ਜਿੱਥੇ ਇੱਕ ਚੀਜ਼ ਮੈਂ ਸ਼ੁਰੂਆਤ ਵਿੱਚ ਹੀ ਕਹਿਣੀ ਚਾਹੁੰਦਾ ਵੀ ਮੈਂ ਕਿਸੇ ਜਥੇਬੰਦੀ ਕਿਸੇ ਸੰਪਰਦਾ ਦੇ ਦਾਇਰੇ ਦੇ ਵਿੱਚ ਨਹੀਂ ਆ ਵੀ ਜਿਹੜਾ ਮੈਨੂੰ ਬੋਲਣ ਲੱਗਿਆਂ ਕੋਈ ਇਤਰਾਜ਼ ਹੋ ਸਕਦਾ ਆ ਜਾਂ ਮੈਂ ਕਹਾਂ ਵੀ ਇਹ ਗੱਲ ਮੈਂ ਬੋਲ ਨਹੀਂ ਸਕਦਾ ਸੰਸਥਾ ਦੇ ਮੇਰੇ ਤੇ ਨਿਯਮ ਲਾਗੂ ਹੁੰਦੇ ਨੇ ਮੈਂ ਬੜੇ ਖੁੱਲੇ ਅਸਮਾਨ ਦਾ ਪਰਿੰਦਾ ਮਾਂ ਜੋ ਮੈਨੂੰ ਚੰਗਾ ਲੱਗਦਾ ਹੈ ਮੈਂ ਬੋਲਦਾ ਮਾਂ ਜਿੱਥੇ ਮੈਨੂੰ ਗਲਤ ਲੱਗਦਾ ਮੈਂ ਉੱਥੇ ਵੀ ਬੋਲਦਾ ਮਾਂ ਹੁਣ ਗੱਲ ਆਈਏ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ ਉੱਪਰ ਬੜੇ ਗੰਭੀਰ ਇਲਜ਼ਾਮ ਲੱਗੇ ਨੇ ਔਰ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਕਿਸੇ ਧੀ ਨੂੰ ਬੇਪਤ ਕਰਕੇ ਉਹਦੇ ਕਤਲ ਕਰਨ ਦਾ ਜਿਹੜਾ ਇਲਜ਼ਾਮ ਹੁੰਦਾ ਪ੍ਰਚਾਰਕ ਵਾਸਤੇ ਬਹੁਤ ਵੱਡਾ ਹੁੰਦਾ ਉਹਦਾ ਮਰਨ ਹੋ ਜਾਂਦਾ ਅਰ ਤੁਸੀਂ ਆਪ ਵੇਖੀਏ ਤੇ ਘਟਨਾ ਕਰੀਬ ਦੀਪਨ ਜੀ 12-13 ਸਾਲ ਪੁਰਾਣੀ ਹੈ ਜੇ ਹੁਣ ਮੈਂ ਗੱਲ ਕਰਾਂ ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਉਮਰ ਕਰੀਬ ਕਿਹੜੀ 42 ਸਾਲ ਦੇ ਲੱਗੇ ਆ ਤੇ 12-13 ਸਾਲ ਪੁਰਾਣੀ ਘਟਨਾ ਆ ਤੇ ਇਹ ਉਦੋਂ ਉਮਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਮੇਰੇ ਖਿਆਲ ਦੇ ਵਿੱਚ ਕੋ 22-29 ਸਾਲ ਦੇ ਕਰੀਬ ਹੋਵੇਗੀ ਤੇ ਜੇ ਹੁਣ ਤੁਸੀਂ 12-13 ਸਾਲ ਪੁਰਾਣੀ ਘਟਨਾ ਦੇ ਉੱਪਰ ਅੱਜ ਵਿਸ਼ਲੇਸ਼ਣ ਕਰੋਗੇ ਤਾਂ ਤੁਹਾਨੂੰ 12-13 ਸਾਲ ਪਿੱਛੇ ਜਾਣਾ ਪੈਣਾ ਹੈ ਉਥੋਂ ਦੇ ਹਾਲਾਤਾਂ ਬਾਰੇ ਵੇਖਣਾ ਪੈਣਾ ਹੈ ਉਦੋਂ ਦੀ ਸਥਿਤੀ ਬਾਰੇ ਵੇਖਣਾ ਪੈਣਾ ਤੇ ਮੈਂ ਤੁਹਾਨੂੰ 12-13 ਸਾਲ ਪਿੱਛੇ ਲੈ ਕੇ ਜਾਣਾ ਜਦੋਂ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਉਹਨਾਂ ਦਿਨਾਂ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਦੀਵਾਨ ਜਿਹੜੇ ਹੁੰਦੇ ਸੀ ਉਹਦੇ ਵਿੱਚ ਰਿਕਾਰਡ ਤੋੜ ਕੱਟ ਹੁੰਦਾ ਸੀ ਜੀ ਮੰਡੀਆਂ ਛੋਟੀਆਂ ਪੈ ਜਾਂਦੀਆਂ ਹੁੰਦੀਆਂ ਸੀ ਤੇ ਇੱਕ-ਇੱਕ ਦਿਨ ਦੇ ਵਿੱਚ ਲੱਖ-ਲੱਖ 2-2 ਲੱਖ ਜਿਹੜੀ ਇਹਨਾਂ ਦੀ ਕੈਸਟ ਹੈ ਉਹ ਵਿਕ ਜਾਂਦੀ ਹੁੰਦੀ ਸੀ ਵੀ ਏਡੇ ਤਗੜੇ ਪੱਦਰ ਦੇ ਉੱਪਰ ਸੀ ਹੁਣ ਜਿੱਥੇ ਪ੍ਰਮਾਤਮਾ ਨੇ ਏਡੇ ਵੱਡੇ-ਵੱਡੇ ਕੱਟ ਹੁੰਦੇ ਸੀ ਉੱਤੇ ਸੋਨੇ ਸੁਨੱਖੇ ਵੀ ਸੀ ਆਪਣੀ ਗੱਲ ਰੱਖਣ ਦਾ ਹੁਨਰ ਵੀ ਸੀ ਦੇਖੋ ਆਪਣੇ ਜਜ਼ਬਾਤਾਂ ਨੂੰ ਸ਼ਬਦਾਂ ਦੇ ਵਿੱਚ ਪੂਰ ਕੇ ਪੇਸ਼ ਕਰਨਾ ਹਰ ਬੰਦੇ ਦੇ ਕੋਲ ਇਹ ਹੁਨਰ ਨਹੀਂ ਹੁੰਦਾ ਹੁਣ ਗੱਲ ਰੱਖਣ ਦੀ ਵੀ ਇਹਨਾਂ ਦੇ ਕੋਲ ਸ਼ਕਤੀ ਸੀ ਦੂਜੇ ਨੰਬਰ ਦੇ ਉੱਪਰ ਸੋਨੇ ਸਨਖੇ ਵੀ ਸੀ ਕੱਠੇ ਵੀ ਬੜੇ ਤਗੜੇ ਤਗੜੇ ਹੁੰਦੇ ਸੀ ਵੱਡੇ ਵੱਡੇ ਲੋਕ ਵੀ ਆ ਕੇ ਝੁਕਦੇ ਹੁੰਦੇ ਸੀ ਹੁਣ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਆ ਹੁਣ ਉਸ ਸਮੇਂ ਦੇ ਦੌਰਾਨ ਦੇਖੋ ਮੈਂ ਇਹ ਗੱਲ ਬੜੇ ਸ਼ਬਦਾਂ ਨੂੰ ਸੰਕੋਚ ਕੇ ਲਗਾਵਾ ਆਖਣ ਕੋਈ ਮਸਕੀਨ ਦੀ ਇਹ ਗੱਲ ਕਹਿੰਦੇ ਹੁੰਦੇ ਨੇ ਵੀ ਜਵਾਨੀ ਰੂਪ ਦੀ ਪ੍ਰਕਰਮਾ ਕਰਦੀ ਹੈ ਹੈਨਾ ਹਰ ਕਿਸੇ ਤੇ ਚਲੋ ਇਹ ਗੱਲ ਲਾਗੂ ਨਹੀਂ ਹੋ ਸਕਦੀ ਪਰ ਬਹੁਤਾਤ ਜਿਹੜੇ ਸੰਸਾਰੀ ਲੋਕ ਨੇ ਉਹਨਾਂ ਦੇ ਉੱਪਰ ਐਸਾ ਪ੍ਰਭਾਵ ਪੈ ਸਕਦਾ ਹੁਣ ਕਿਸੇ ਬੱਚੀ ਦੇ ਅੰਦਰ ਮੰਨ ਲਓ ਕੋਈ ਐਸਾ ਖਿਆਲ ਆ ਜਾਵੇ ਵੀ ਜੇ ਕਿਤੇ ਇਹਨਾਂ ਦੀ ਮੈਂ ਧਰਮ ਪਤਨੀ ਹੋਵਾਂ ਜਾਂ ਕਿਤੇ ਇਹਨੇ ਮੇਰੇ ਪਤੀ ਹੋਣ ਜਾਂ ਕਿਤੇ ਇਹਨਾਂ ਨਾਲ ਮੇਰਾ ਆਨੰਦ ਕਾਰਜ ਹੋ ਜਾਏ ਇਹਨਾਂ ਨਾਲ ਮੇਰਾ ਵਿਆਹ ਹੋ ਜਾਏ ਇਹ ਮੇਰਾ ਜੀਵਨ ਸਾਥੀ ਬਣ ਜਾਵੇ ਹੈਨਾ ਕਿਸੇ ਦੇ ਅੰਦਰ ਵੀ ਇਸ ਤਰੀਕੇ ਦਾ ਖਿਆਲ ਆ ਸਕਦਾ ਹੈ ਮੈਂ ਹੁਣ ਇਹ ਨਹੀਂ ਕਹਿੰਦਾ ਕਿ ਉਸ ਬੱਚੀ ਦੇ ਅੰਦਰ ਇਹੀ ਖਿਆਲ ਸੀ ਜਾਂ ਉਸ ਬੱਚੀ ਨੇ ਜਿੱਦ ਕਰਕੇ ਸੁਸਾਈਡ ਕੀਤੀ ਹੈ ਜਾਂ ਉਹ ਬੱਚੀ ਆ ਕੁਝ ਕਰਨਾ ਚਾਹੁੰਦੀ ਸੀ ਐਸੀ ਗੱਲ ਮੈਂ ਉਹਦੇ ਤੇ ਇਲਜ਼ਾਮ ਨਹੀਂ ਲਾਉਂਦਾ ਹੈ ਨਾ ਕਿਉਂਕਿ ਮੈਨੂੰ ਕੁਝ ਪੁਰਾਣੇ ਜਿਹੜੇ ਉੱਥੋਂ ਦੇ ਸੱਜਣ ਨੇ ਉਹਨਾਂ ਨੇ ਦੱਸਿਆ ਕਹਿੰਦੇ ਕੁਝ ਬੱਚੀਆਂ ਕਈ ਕਈ ਦਿਨ ਘਰ ਦੇ ਵਿੱਚ ਰੋਟੀ ਨਹੀਂ ਸੀ ਖਾਂਦੀਆਂ ਹੁੰਦੀਆਂ ਵੀ ਇਹ ਸਾਨੂੰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕਹਿਣਗੇ ਤੇ ਅਸੀਂ ਫੇਰ ਖਾਵਾਂਗੇ ਤੇ ਕਹਿੰਦੇ ਕਈ ਵਾਰੀ ਮਾਪਿਆਂ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕੋਲ ਲੈ ਕੇ ਆ ਜਾਣਾ ਵੀ ਇਹ ਪ੍ਰਸ਼ਾਦਾ ਨਹੀਂ ਸੀ ਛਕਦੀ ਪਈ ਦੀ ਇਹ ਕਹਿੰਦੀ ਭਾਈ ਸਾਹਿਬ ਕਹਿਣਗੇ ਤੇ ਫਿਰ ਛਕਾਂਗੇ ਉਹ ਕਹਿੰਦੇ ਵੀ ਤੁਹਾਡਾ ਪਰਿਵਾਰ ਦਾ ਮਸਲਾ ਹੈ ਤੁਹਾਡੀ ਧੀ ਹੈ ਤੁਸੀਂ ਆਪਦੇ ਤਰੀਕੇ ਨਾਲ ਸਮਝਾਓ ਇਹਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਕੀ ਕਹਿਣਾ ਹੈ ਹੈਨਾ ਜੀ ਹੁਣ ਇਹੋ ਜੀਆਂ ਘਟਨਾਵਾਂ ਜਿਹੜੀਆਂ ਨੇ ਇਹ ਲੋਕਾਂ ਦੇ ਜ਼ੁਬਾਨ ਤੇ ਆਉਂਦੀਆਂ ਨੇ ਵੀ ਕਿਸੇ ਬੱਚੀ ਦੇ ਮਨ ਦੇ ਵਿੱਚ ਇਹੋ ਜਿਹਾ ਖਿਆਲ ਆ ਜਾਣਾ ਜਾਂ ਕਿਸੇ ਮਾਪਿਆਂ ਦੇ ਮਨ ਦੇ ਵਿੱਚ ਖਿਆਲ ਆ ਜਾਣਾ ਹੁਣ ਕਿਹੜਾ ਪਿਓ ਚਾਹੁੰਦਾ ਵੀ ਮੇਰੀ ਜਿਹੜੀ ਧੀ ਹੈ ਇਹਨੂੰ ਕੋ ਨਸ਼ਈ ਟੱਕਰੇ ਹੈਨਾ ਇਹਨੂੰ ਕੋਈ ਨੰਗ ਜਵਾਈ ਟੱਕਰੇ ਜਾਂ ਕਲੇਸੀ ਟੱਕਰੇ ਹਰ ਕੋਈ ਚਾਹੁੰਦਾ ਹੈ ਵੀ ਜਿਵੇਂ ਸਿਆਣੇ ਕਹਿੰਦੇ ਜਿਹਦੀ ਸੁਖੀ ਜਾਈ ਉਹਦੀ ਸੁਖੀ ਮਾਈ ਹੈ ਨਾ ਹਰ ਕੋਈ ਚਾਹੁੰਦਾ ਵੀ ਸਾਨੂੰ ਜਵਾਈ ਚੰਗਾ ਹੋਵੇ ਹੁਣ ਕੱਲੀਏ ਬੱਚੀ ਦਾ ਖਿਆਲ ਨਹੀਂ ਕਿਸੇ ਮਾਪੇ ਦਾ ਖਿਆਲ ਵੀ ਹੋ ਸਕਦਾ ਹੈ ਹੈਨਾ ਇਹ ਕੁਝੀਆਂ ਘਟਨਾਵਾਂ ਉੱਥੇ ਆਮ ਹੀ ਲੋਕਾਂ ਦੇ ਕੋਲੋਂ ਸੁਣਨ ਦੇ ਵਿੱਚ ਆਈਆਂ ਨੇ ਪਰ ਭਾਈ ਰਣਜੀਤ ਸਿੰਘ ਢੱਰੀਆਂ ਵਾਲੇ ਕਹਿੰਦੇ ਬੜੇ ਸੰਜਮ ਦੇ ਵਿੱਚ ਰਹਿੰਦੇ ਹੁੰਦੇ ਸੀ ਤੇ ਗੱਲ ਆਮ ਕਹਿੰਦੇ ਹੁੰਦੇ ਸੀ ਕਿ ਇਹ ਤੁਹਾਡਾ ਪਰਿਵਾਰਕ ਮਸਲਾ ਹੈ ਕੋ ਚੰਗਾ ਯੋਗਵਰ ਵੇਖ ਕੇ ਜੇ ਧੀ ਯੋਗਤਾ ਰੱਖਦੀ ਹੈ ਵਿਆਹੀ ਤੇ ਇਹਨੂੰ ਭਾਈ ਵਿਆਹ ਦੇਣਾ ਚਾਹੀਦਾ ਹੁਣ ਗੱਲ ਨੂੰ ਬੜੇ ਧਿਆਨ ਦੇ ਨਾਲ ਸਮਝੋ ਇਹ ਘਟਨਾ ਜਿਹੜੀ ਹੈ ਇਹ ਕੁੜੀ ਨੇ ਕਿਉਂ ਸੁਸਾਈਡ ਕੀਤੀ ਹੈਨਾ ਇਸ ਚੀਜ਼ ਬਾਰੇ ਤੇ ਹੁਣ ਕੁੜੀ ਨੇ ਦੱਸਣਾ ਸੀ ਆ ਜੋ ਕੁੜੀ ਦੁਨੀਆ ਦੇ ਵਿੱਚ ਨਹੀਂ ਪਰ ਕੁੜੀ ਨੇ ਜ਼ਹਿਰ ਖਾਧਾ ਇਹ ਗੱਲ ਬੜੀ ਕਲੀਅਰ ਹੈ ਪਰ ਕਿਉਂ ਖਾਧਾ ਜਿੰਨੇ ਦੱਸਣਾ ਸੀ ਉਹ ਚਲੀ ਗਈ ਸਵਾਲ ਪਿੱਛੇ ਛੱਡ ਗਈ ਹੁਣ ਇੱਕ ਚੀਜ਼ ਬੜੀ ਪਿਆਰੀ ਜੀ ਸਮਝਾ ਦੇ ਜਿਹੜਾ ਜ਼ਹਿਰ ਖਾਦਾ ਏ ਇਹ ਖਾਦਾ ਏ 게ਟ ਦੇ ਉੱਤੇ ਜੀ ਤੇ 게ਟ ਕਿੱਥੇ ਆ ਇਹ ਆ ਜੀ ਪਟਿਆਲਾ ਭਵਾਨੀਗੜ ਰੋਡ ਦੇ ਉੱਪਰ ਹਾਈਵੇ ਤੇ ਲੱਗੇ ਉੱਥੇ ਹਰ ਸਮੇਂ ਟਰੱਕ ਹੁੰਦੇ ਨੇ ਗੱਡੀਆਂ ਹੁੰਦੀਆਂ ਨੇ ਸੰਗਤ ਆਮ ਹੀ ਉਸ ਸਮੇਂ ਰਹਿੰਦੀ ਹੁੰਦੀ ਸੀ ਕਰੀਬ 12 13 ਸਾਲ ਪਹਿਲਾਂ ਮੈਂ ਵੀ ਉਸ ਰੋਡ ਤੋਂ ਕਈ ਵਾਰੀ ਲੰਘਿਆ ਮਾਂ ਦੁਕਾਨਾਂ ਵਾਲੇ ਵੀ ਹੁੰਦੇ ਸੀ ਹੁਣ ਜਿਹੜੀ ਗੱਲ ਚੱਲਦੀ ਪਈ ਏ ਵੀ ਜ਼ਬਰਦਸਤੀ ਕਰਕੇ ਜਾਂ ਰੇਪ ਕਰਕੇ ਕੁੜੀ ਦਾ ਕਤਲ ਕਰ ਦਿੱਤਾ ਗਿਆ ਜੇ ਉਥੇ ਕਤਲ ਹੋਇਆ ਕੋਵੇ ਤੇ ਏਡੇ ਵੱਡੇ ਕੱਠ ਨੂੰ ਪਤਾ ਹੀ ਨਾ ਲੱਗਾ ਗੱਡੀਆਂ ਵਾਲਿਆਂ ਨੂੰ ਪਤਾ ਨਾ ਲੱਗਾ ਟਰੱਕਾਂ ਵਾਲਿਆਂ ਨੂੰ ਪਤਾ ਨਾ ਲੱਗਾ ਪੁਆਣੀਗੜ ਰੋਡ ਦੇ ਉੱਪਰ ਰਹੀਆਂ ਤਾਂਤੀਆਂ ਨੂੰ ਪਤਾ ਨਾ ਲੱਗਾ ਦੁਕਾਨਾਂ ਵਾਲਿਆਂ ਨੂੰ ਪਤਾ ਹੀ ਨਾ ਲੱਗਾ ਹੈਨਾ ਹੁਣ ਆਜੋ ਅਗਲੇ ਪਾਸੇ ਹੁਣ ਆਉਨੇ ਆਪਾਂ ਜੀ ਪੋਸਟਮਾਰਟਮ ਦੇ ਉੱਪਰ ਹਣ ਪੋਸਟ ਮਾਰਟਮ ਦੀ ਰਿਪੋਰਟ ਦੇ ਵਿੱਚ ਨਾ ਤੇ ਰੇਪ ਦੀ ਪੁਸ਼ਟੀ ਹੁੰਦੀ ਹੈ ਨਾ ਜ਼ਬਰਦਸਤੀ ਦੀ ਪੁਸ਼ਟੀ ਹੁੰਦੀ ਹੈ ਨਾ ਕੁੱਟ ਮਾਰ ਦੀ ਪੁਸ਼ਟੀ ਹੁੰਦੀ ਹੈ ਜਾਂ ਇਹਦੇ ਕਹੋ ਵੀ ਕਤਲ ਦੀ ਪੁਸ਼ਟੀ ਵੀ ਨਹੀਂ ਹੁੰਦੀ ਜ਼ਹਿਰ ਖਾਦੇ ਦੀ ਪੁਸ਼ਟੀ ਹੁੰਦੀ ਪਈ ਹੈ ਹੈਨਾ ਹੁਣ ਜਿਹੜਾ ਪੋਸਟ ਮਾਰਟਮ ਆ ਉਹਦੇ ਵਿੱਚ ਕਿਸੇ ਪ੍ਰਕਾਰ ਰੇਪ ਦੀ ਪੁਸ਼ਟੀ ਜਾਂ ਕਿਸੇ ਪ੍ਰਕਾਰ ਉਸ ਬੱਚੀ ਦੇ ਨਾਲ ਜ਼ਬਰਦਸਤੀ ਦੀ ਪੁਸ਼ਟੀ ਨਹੀਂ ਹੁੰਦੀ ਹੁਣ ਥੋੜਾ ਜਿਹਾ ਹੋਰ ਅੱਗੇ ਆਜੋ ਜਿਹੜਾ ਬੰਦਾ ਦੀਪਨ ਜੀ ਰੇਪ ਕਰੇਗਾ ਇਹ ਉਹ ਸੁਬਤੀ ਦਾ ਕਤਲ ਕਰੇਗਾ ਅੰਦਾਜ਼ਾ ਲਾ ਕੇ ਵੇਖੋ ਵੀ ਉਹ ਪੋਸਟਮਾਰਟ ਮੇ ਹੋਣ ਦਵੇਗਾ ਕਦੀ ਵੀ ਨਹੀਂ ਹੋਣ ਦਵੇਗਾ ਉਹਦਾ ਪੂਰਾ ਜੋਰ ਇਸ ਗੱਲ ਦੇ ਉੱਪਰ ਲੱਗਾ ਹੋਵੇਗਾ ਕਿ ਪੋਸਟਮਾਰਟਮ ਨਾ ਹੋਵੇ ਲੜਕੀ ਦਾ ਛੇਤੀ ਤੋਂ ਛੇਤੀ ਸੰਸਕਾਰ ਕੀਤਾ ਜਾਵੇ ਜਿੰਨੀ ਛੇਤੀ ਸੰਸਕਾਰ ਹੋਵੇਗਾ ਉੰਨੀ ਛੇਤੀ ਐਵੀਡੈਂਸ ਜਿਹੜੇ ਨੇ ਖਤਮ ਹੋ ਜਾਣਗੇ ਉਹ ਪੈਸੇ ਦੇ ਕੇ ਪਰਿਵਾਰ ਨੂੰ ਵੀ ਚੁੱਪ ਕਰਵਾਵੇਗਾ ਉਹ ਕੇਸ ਨੂੰ ਰਫਾ ਤਫਾ ਕਰਨ ਦਾ ਹਰ ਹੀਲਾ ਵਰਤੇਗਾ ਪਰ ਇਹ ਤਾਂ ਸਾਰਾ ਕੁਝ ਪੁਲਿਸ ਦੇ ਹੱਥੀ ਹੋਇਆ ਅੰਦਾਜ਼ਾ ਲਾ ਕੇ ਵੇਖੋ ਵੀ ਜੇ ਇਸ ਤਰੀਕੇ ਦੀ ਕੋਈ ਘਟਨਾ ਹੁੰਦੀ ਜਾਂ ਘਟਨਾ ਦੇ ਵਿੱਚ ਸੱਚਾਈ ਹੁੰਦੀ ਤੇ ਬੰਦਾ ਪੁਲਿਸ ਨੂੰ ਇਨਵੋਲਵ ਕਿਉਂ ਹੋਣ ਦੇਵੇਗਾ ਬੰਦਾ ਪਰਿਵਾਰ ਨੂੰ ਪੈਸੇ ਦੇ ਕੇ ਜਾਂ ਕਿਸੇ ਵੀ ਪ੍ਰਕਾਰ ਦਾ ਪ੍ਰੈਸ਼ਰ ਪਾ ਕੇ ਕਿਸੇ ਵੀ ਤਰੀਕੇ ਆਪ ਦੀ ਜਿਹੜੀ ਪਾਵਰ ਹੈ ਉਹਦੀ ਵਰਤੋਂ ਕਰਕੇ ਦਵਾ-ਦਵਾ ਚੁੱਪ ਕਰਵਾ ਕੇ ਸਸਕਾਰ ਕਰਵਾਵੇਗਾ ਪਰ ਉਹਨਾਂ ਨੇ ਤੇ ਐਸਾ ਕੁਝ ਵੀ ਨਹੀਂ ਕੀਤਾ ਦੂਜੀ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਚਾਹੁੰਨਾ ਆ ਇਹ ਨਾ ਤੁਸੀਂ ਸ਼ਾਇਦ ਮੈਨੂੰ ਜਿੱਥੋਂ ਤੱਕ ਜੇ ਭੁਲੇਖਾ ਨਾ ਪੈਂਦਾ ਹੋਵੇ ਇਹ ਘਟਨਾ ਸ਼ਾਇਦ ਉਹਨਾਂ ਨੇ ਦੀਵਾਨ ਦੇ ਵਿੱਚ ਕਿਸੇ ਦੇ ਵਿੱਚ ਸੁਣਾਈ ਵੀ ਹੈ ਜੇ ਕਿਤੇ ਪੁਰਾਣੀਆਂ ਕੈਸਟਾਂ ਜਾਂ ਪੁਰਾਣੀਆਂ ਸੀੜੀਆਂ ਖੰਘਾਲੀਆਂ ਜਾਣ ਜਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਜਿੰਨਾ ਵੀ YouTube ਤੇ ਪਿਆ ਹੋਇਆ ਹੈ ਜਾਂ TV ਸੀਰੀਜ਼ ਕੋਲੇ ਪਿਆ ਉਹਦੇ ਵਿੱਚ ਛੇਹ ਤੇ ਗੱਲ ਖੁੱਲ ਕੇ ਸਾਹਮਣੇ ਆ ਜਵੇ। ਇਹਦੀ ਨਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਇੱਕ ਖਾਸੀਅਤ ਹੈ। ਉਹ ਕੋਈ ਵੀ ਮੁੱਦਾ ਖੁੰਦਾ ਉਹ ਸਟੇਜ ਤੇ ਬੋਲ ਦਿੰਦਾ ਹੈ। ਭਾਵੇਂ ਕਿ ਕੁਝ ਲੋਕ ਨੂੰ ਬੜਾ ਭੈੜਾ ਮੰਨਦੇ ਨੇ। ਲਓ ਜੀ ਆਹ ਦੇਖੋ ਜੀ ਮੋਬਾਈਲ ਦਾ ਲੱਗਾ ਤੇ ਉਹ ਮੋਬਾਈਲ ਲੈ ਕੇ ਬਹਿ ਗਿਆ। ਜੀ ਮੈਂ ਜੀ ਕੋਈ ਕਰੋੜਾਂ ਦਾ ਮੋਬਾਈਲ ਮੇਰੇ ਕੋਲ ਹੈ ਨਹੀਂ। ਉਹ ਚੋਰੀ ਹੋਈ ਦੀ ਉਹ ਮੁੱਦਾ ਲੈ ਕੇ ਬਹਿ ਗਿਆ। ਮੈਨੂੰ ਲੱਗਦਾ ਵੀ ਕੁਝ ਗੱਲਾਂ ਜਿਹੜੀਆਂ ਸੰਗਤ ਵਿੱਚ ਕਲੈਰਟੀ ਹੋ ਜਾਣੀ ਚਾਹੀਦੀ ਹੈ ਮੇਰੇ ਖਿਆਲ ਦੇ ਵਿੱਚ ਜਿੱਥੋਂ ਤੱਕ ਮੈਨੂੰ ਭੁਲੇਖਾ ਹੋ ਸਕਦਾ ਮੇਰੇ ਕੰਨ ਇੰਦੀ ਛੇਤੀ ਭੁਲੇਖਾ ਨਹੀਂ ਖਾਂਦੇ ਮੈਨੂੰ ਲੱਗਦਾ ਵੀ ਇਸ ਘਟਨਾ ਬਾਰੇ ਵੀ ਉਹਨਾਂ ਨੇ ਜ਼ਿਕਰ ਕੀਤਾ ਸੀ ਵੀ ਭਾਈ ਕੁੜੀ ਨੇ ਗੇਟ ਤੇ ਜ਼ਹਿਰ ਖਾਧਾ ਇਹ ਘਟਨਾ ਦਾ ਸੰਗਤ ਦੇ ਵਿੱਚ ਉਹਨਾਂ ਨੇ ਕੋਈ ਵੇਰਵਾ ਜ਼ਰੂਰ ਦਿੱਤਾ ਹੈ ਜਿਹੜਾ ਬੰਦਾ ਇਸ ਤਰੀਕੇ ਇਨਵੋਲਵ ਹੋਵੇਗਾ ਉਹ ਕਦੀ ਗੁਰੂ ਦੀ ਹਜ਼ੂਰੀ ਦੇ ਵਿੱਚ ਇਹ ਗੱਲ ਕਿਉਂ ਛੇੜੇਗਾ ਅਗਲਾ ਕਹਿੰਦਾ ਗੱਲ ਯਾਰ ਨੱਪੀ ਜਾਣ ਜੋ ਨੱਪ ਕੇ ਰੱਖੋ ਟਾਕੇ ਰੱਖੋ ਹੁਣ ਮੈਂ ਆਪਣੇ ਗੁਨਾ ਨੂੰ ਤੇ ਛਾਲਾਂਗਾ ਪਰ ਔਗਣ ਤੇ ਆਪਣੇ ਟੱਕੇ ਰੱਖਾਂਗਾ ਜੇ ਉਸ ਬੰਦੇ ਨੇ ਔਗਣ ਕੀਤਾ ਖੁੰਦਾ ਤੇ ਸੰਗਤ ਦੇ ਵਿੱਚੋਂ ਦੱਸਦਾ ਕਿਉਂ ਹੈਨਾ ਨੰਬਰ 2 ਦੇ ਉੱਪਰ ਆਪਾਂ ਇੱਕ ਚੀਜ਼ ਨੂੰ ਹੋਰ ਦੀਪਨ ਜੀ ਮਾੜਾ ਜਿਹਾ ਸਮਝਾਂਦਾ ਕਿ ਯਤਨ ਕਰੀਏ ਬੜੇ ਧਿਆਨ ਦੇ ਨਾਲ ਗੱਲ ਨੂੰ ਸੁਣਿਆ ਜੇ ਜਿਨ੍ਹਾਂ ਦਿਨਾਂ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਪੂਰੀ ਤੂਤੀ ਬੋਲਦੀ ਸੀ ਨਾ ਮੈਨੂੰ ਕੁਝ ਸੱਜਣਾ ਨੇ ਦੱਸਿਆ ਕਹਿੰਦੇ ਵੀ ਜੇ ਦੀਵਾਨ ਤੇ ਜਾਣਾ ਹੁੰਦਾ ਸੀ ਮੰਨ ਲਓ 4 ਘੰਟੇ ਦਾ ਸਫ਼ਰ ਹੈ ਤੇ ਕਹਿੰਦੇ 4 ਘੰਟੇ ਬੱਸ ਦੇ ਵਿੱਚ ਜਿਹੜੇ ਬੈਤੇ ਕੋਈ ਸਿੰਘ ਸੀ ਕੋ ਗੱਲਾਂ ਨਹੀਂ ਸੀ ਕਰਦਾ ਉਹ ਨੇਮ ਕਰਦੇ ਜਾਂਦੇ ਹੁੰਦੇ ਸੀ ਉਹ ਸਿਮਰਨ ਕਰਦੇ ਜਾਂਦੇ ਹੁੰਦੇ ਸੀ ਤੇ ਕਹਿੰਦੇ ਨਾਲ ਹੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਗੱਡੀ ਲਾਈ ਹੁੰਦੀ ਸੀ ਵੀ ਜੇ ਕਿਤੇ ਕੋਈ ਪਤਾ ਨਹੀਂ ਸੀ ਲੱਗਦਾ ਕਿਹੜੇ ਬਲੇ ਗੱਡੀ ਅਗਲੇ ਪਾਸੇ ਲਾ ਕੇ ਤੇ ਬੱਸ ਦੇ ਵਿੱਚ ਆ ਜਾਂਦੇ ਹੁੰਦੇ ਸੀ ਵੀ ਕੋਈ ਕਿਸੇ ਪ੍ਰਕਾਰ ਕੋ ਰਿਕਾਰਡ ਤੇ ਨਹੀਂ ਲਾ ਕੇ ਬੈਠਾ ਕੋਈ ਗੰਦਾ ਗਾਣਾ ਤੇ ਨਹੀਂ ਸੁਣਦਾ ਪਿਆ ਮੈਂ ਅੰਦਰ ਜਾ ਕੇ ਵੇਖਾਂ ਵੀ ਐਨਾ ਧਿਆਨ ਰੱਖਦੇ ਹੁੰਦੇ ਸੀ ਜਿੱਥੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਜੇ ਪਤਾ ਸੀ ਜੇ ਦੇਖੋ ਬੰਦੇ ਨੂੰ ਜੇ ਸ਼ੌਹਰਤ ਪ੍ਰਮਾਤਮਾ ਨੇ ਦਿੱਤੀ ਹੈ ਤੇ ਉਹਨੂੰ ਬੜੀਆਂ ਚੀਜ਼ਾਂ ਬਾਰੇ ਖਿਆਲ ਵੀ ਹੁੰਦਾ ਹਰ ਬੰਦਾ ਨਹੀਂ ਤੇ ਦੁਨੀਆ ਮੋਢਿਆਂ ਤੋਂ ਥੁੱਕਦੀ ਹੈ ਪਰ ਉਹ ਸ਼ਖਸ ਨੇ ਜਿੱਥੇ ਉਹਦੀ ਰਿਹਾਈਸ਼ ਹੁੰਦੀ ਸੀ ਜਿੱਥੇ ਉਹਦਾ ਟਿਕਾਣਾ ਹੁੰਦਾ ਸੀ ਉੱਥੇ ਉਹਨਾਂ ਨੇ ਚੜ੍ਹਦੀ ਕਲਾ ਵਾਲੇ ਸਿੰਘ ਪਹਿਰਾ ਦਿੰਦੇ ਹੁੰਦੇ ਸੀ ਉੱਥੇ ਰਾਤ ਨੂੰ ਵੀ ਕੋਈ ਅੰਦਰ ਐਂਟਰੀ ਨਾ ਕਰ ਜੇ ਔਰ ਉੱਥੇ ਕੋਈ ਦਾਖਲਾ ਖੁੰਦਾ ਨਹੀਂ ਸੀ ਇੰਨਾ ਤਗੜਾ ਪਹਿਰਾ ਰੱਖਿਆ ਜਾਂਦਾ ਹੁੰਦਾ ਸੀ ਮੈਂ ਕਹਿੰਦਾ ਵੀ ਚਲੋ ਅੱਜ ਉਸ ਸਮੇਂ ਤੇ ਚਲੋ ਸੰਪਰਦਾਇਆਂ ਦੇ ਨਾਲ ਵੀ ਚੰਗੀ ਸੀ ਨਿਹੰਗ ਸਿੰਘ ਜੱਥੇਬੰਦੀਆਂ ਨਾਲ ਵੀ ਚੰਗੀ ਸੀ ਟਕਸਾਲ ਨਾਲ ਵੀ ਚੰਗੀ ਸੀ ਤੇ ਬੜੇ ਐਸੇ ਨੇ ਟਕਸਾਲੀਆਂ ਦੇ ਘਰ ਦੇ ਵਿੱਚ ਵੀ ਉਹ ਠਹਿਰੇ ਹੋਣਗੇ ਸੰਪਰਦਾਇਆਂ ਦੇ ਘਰ ਦੇ ਵਿੱਚ ਵੀ ਠਹਿਰੇ ਹੋਣਗੇ ਜਿਹੜੀ ਅੱਜ ਉਹਨਾਂ ਦੇ ਕੱਟੜੇ ਵਿਰੋਧੀ ਨੇ ਮੈਂ ਮੈਂ ਨਹੀਂ ਸੁਣਿਆ ਕਦੀ ਕਿਸੇ ਸੰਪਰਦਾਇ ਨੇ ਵੀ ਕਿਹਾ ਹੋਵੇ ਵੀ ਸਾਡੇ ਘਰ ਠਹਿਰੇ ਸੀ ਤੇ ਕੁੜੀ ਨਾਲ ਆ ਕੁਝ ਕਰ ਦਿੱਤਾ ਜਾਂ ਕਿਸੇ ਟਕਸਾਲੀ ਸਿੰਘ ਨੇ ਕਿਹਾ ਹੋਵੇ ਵੀ ਸਾਡੇ ਘਰ ਠਹਿਰੇ ਸੀ ਵੀ ਲੜਕੀ ਤੇ ਇਤਰਾਜ਼ਯੋਗ ਇਹਨਾਂ ਨੇ ਕੋਈ ਇਸ਼ਾਰੇ ਕੀਤੇ ਐਸੀ ਗੱਲ ਤੇ ਉਹਨਾਂ ਵੱਲੋਂ ਵੀ ਸਾਹਮਣੇ ਨਹੀਂ ਆਈ ਇਹਦਾ ਮਤਲਬ ਵੀ ਜਿਹੜੇ ਵਿਰੋਧੀ ਨੇ ਇਲਜ਼ਾਮ ਤੇ ਲਾਉਂਦੇ ਨੇ ਪਰ ਵਿਰੋਧੀਆਂ ਨੇ ਵੀ ਅਜੇ ਤੱਕ ਉਹਨਾਂ ਦੇ ਕੈਰੇਕਟਰ ਦੇ ਉੱਪਰ ਇਹੋ ਜਿਹਾ ਇਲਜ਼ਾਮ ਨਹੀਂ ਲਾਇਆ ਹੁਣ ਇਥੋਂ ਸਾਨੂੰ ਕਾਫੀ ਗੱਲਾਂ ਜਿਹੜੀਆਂ ਨੇ ਸਾਫ਼ ਹੋ ਜਾਂਦੀਆਂ ਨੇ ਨੰਬਰ 2 ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਰਿਹਾਈਸ਼ ਕਿਉਂਕਿ ਮੈਂ ਤਾਂ ਕਈ ਵਾਰ ਹੀ ਗਿਆ ਮਾਂ ਉੱਥੇ ਮਾਤਾ ਜੀ ਅਕਾਲ ਚਰਨਾਂ ਲਾ ਕੀਤੀ ਸੀ ਮੈਂ ਅਫਸੋਸ ਕਰਨ ਦੇ ਲਈ ਗਿਆ ਮਾਂ ਹੁਣ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਰਿਹਾਈਸ਼ ਜਿੱਥੇ ਉਹ ਰਹਿੰਦੇ ਨੇ ਤੇ ਜਿਸ 게ਟ ਦੇ ਉਪਰ ਲੜਕੀ ਨੇ ਜ਼ਹਿਰ ਖਾ ਕੇ ਆਤਮ ਹਤਿਆ ਕੀਤੀ ਹੈ ਸੁਸਾਈਡ ਕੀਤੀ ਹੈ ਉਹਦਾ ਡਿਸਟੈਂਸ ਬਹੁਤ ਜ਼ਿਆਦਾ ਆ ਬਹੁਤ ਜ਼ਿਆਦਾ ਡਿਸਟੈਂਸ ਹੈ ਫਰਕ ਬਹੁਤ ਜ਼ਿਆਦਾ ਆ ਹੁਣ ਗੱਲ ਨੂੰ ਦੋ ਤਿੰਨਾਂ ਚੀਜ਼ਾਂ ਨੂੰ ਸਮਝ ਜਾ ਜੇ ਜਿਹੜੀ ਗੱਲ ਆਪਾਂ ਕਹਿੰਨੇ ਪਏ ਆ ਹੁਣ ਦੇਖੋ ਕਈ ਵਾਰੀ ਨਾ ਇਹ ਗੱਲ ਕੱਲੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਆਪਾਂ ਲਾਗੂ ਨਹੀਂ ਕਰਦੇ ਇਹਨੂੰ ਜੇ ਆਪਾਂ ਹੋਰ ਵੀ ਕਿਸੇ ਪਾਸੇ ਲੈ ਕੇ ਚਲੀ ਗਏ ਨਾ ਗੱਲ ਨੂੰ ਤੇ ਆਪਾਂ ਕਲਾਕਾਰ ਨੇ ਜਾਂ ਫਿਲਮੀ ਅਦਾਕਾਰ ਨੇ ਇਹ ਹੋਰ ਵੀ ਜਿੰਨੀ ਪ੍ਰਕਾਰ ਦੇ ਹੁੰਦੇ ਨੇ ਉਹਨਾਂ ਦੇ ਉੱਪਰ ਵੀ ਦੁਨੀਆ ਫਿਦਾ ਹੋ ਜਾਂਦੀ ਏ ਉਹਦੇ ਵਿੱਚ ਜੋ ਉਹਨਾਂ ਦੇ ਫੈਨ ਹੁੰਦੇ ਰਹੋ ਉਹਦੇ ਵਿੱਚ ਕੁੜੀਆਂ ਵੀ ਹੁੰਦੀਆਂ ਨੇ ਕਈ ਵਾਰੀ ਹੈਨਾ ਹੁਣ ਮੰਨ ਲਓ ਵੀ ਇੱਕ ਐਕਟਰ ਹੈ ਉਹ ਬੰਬਈ ਦੇ ਵਿੱਚ ਐਕਟਿੰਗ ਕਰਦਾ ਪਿਆ ਜਾਂ ਕੁਝ ਉੱਥੇ ਕਰਦਾ ਪਿਆ ਹੈ ਜੀ ਤੇ ਉਹ ਹੁਣ ਉੱਥੇ ਬੈਠਾ ਆ ਕੋਈ ਲੜਕੀ ਉਹਨਾਂ ਦੇ ਉੱਪਰ ਫਿਦਾ ਹੋ ਜਾਂਦੀ ਹੈ ਯਾ ਲੜਕੀ ਕਹਿੰਦੀ ਮੈਂ ਇਸ ਸ਼ਖਸ ਨਾਲ ਵਿਆਹ ਕਰਾਉਣਾ ਜੇ ਇਹਦੇ ਨਾਲ ਮੇਰਾ ਵਿਆਹ ਨਹੀਂ ਹੁੰਦਾ ਮੈਂ ਮਰ ਜਾਨੀ ਆ ਮੰਨ ਲਓ ਚੰਡੀਗੜ੍ਹ ਦੇ ਵਿੱਚ ਮਰ ਜਾਂਦੀ ਏ ਤੇ ਬੰਬੇ ਬੈਠੇ ਉਹ ਐਕਟਰ ਦਾ ਕੀ ਕਸੂਰ ਹੈ ਭਾਈ ਉਹਦਾ ਕੀ ਇਹ ਦੋਸ਼ ਆ ਵੀ ਪਰਮਾਤਮਾ ਨੇ ਉਹਨੂੰ ਹੁਨਰ ਦਿੱਤਾ ਸੀ ਜਾਂ ਉਹ ਸੋਹਣਾ ਸੁਨੱਖਾ ਸੀ ਜਾਂ ਉਹਦੇ ਕੋਲ ਕਾਬਲੀਅਤ ਸੀ ਸੋ ਬੜੀਆਂ ਗੱਲਾਂ ਵਿਚਾਰਨ ਵਾਲੀਆਂ ਨੇ ਇਸ ਘਟਨਾ ਦੇ ਵਿੱਚ ਮੈਨੂੰ ਭਾਈ ਰਣਜੀਤ ਸਿੰਘ ਦੀ ਹਰ ਪਾਸੇ ਤੋਂ ਬੜੇ ਨਿਰਦੋਸ਼ ਨਜ਼ਰ ਆਉਂਦੇ ਨੇ ਬਾਕੀ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਇਹ ਕੁਝ ਸਮੇਂ ਬਾਅਦ ਗੱਲਾਂ ਆਪਣੇ ਆਪ ਸਾਫ਼ ਹੋ ਜਾਂਦੀਆਂ ਨੇ ਕੁਝ ਗੱਲਾਂ ਵਕਤ ਦੀ ਗਰਬ ਦੇ ਵਿੱਚ ਹੁੰਦੀਆਂ ਨੇ ਅੱਜ ਹੀ ਇਹ ਗੱਲ ਕਿਉਂ ਸਾਹਮਣੇ ਆਈ ਹੈ ਸਵਾਲ ਪੈਦਾ ਹੋ ਗਿਆ 12-13 ਸਾਲ ਪੁਰਾਣੀ ਘਟਨਾ ਆ ਇਹ ਵੀ ਚੀਜ਼ਾਂ ਆਪਣੇ ਆਪ ਦੇ ਵਿੱਚ ਬੜੀਆਂ ਵਿਚਾਰਨ ਵਾਲੀਆਂ ਨੇ ਜੀ ਜੀ ਆ ਮਕਸਦ ਇੱਕ ਸਵਾਲ ਮੇਰੇ ਮਨ ਦੇ ਵਿੱਚ ਆਇਆ ਸੀਗਾ ਕਿ ਕਾਫੀ ਲੋਕ ਨੂੰ ਫੋਲੋ ਕਰਦੇ ਨੇ ਭਾਈ ਰਣਜੀਤ ਸਿੰਘ ਢੰਡਿਆਂ ਵਾਲਿਆਂ ਨੂੰ ਜਦੋਂ ਇਹ ਜਿਹਾ ਇਲਜ਼ਾਮ ਲੱਗ ਜਾਂਦਾ ਹੈ ਉਹ ਲੱਗਦਾ ਨਹੀਂ ਕਿ ਇਹਦਾ ਇਹਦਾ ਫਕਤਾ ਪੈਂਦਾ ਹੀ ਹੈ ਉਹ ਇਲਜ਼ਾਮ ਆਪਣਾ ਕੰਮ ਤਾਂ ਕਰ ਹੀ ਜਾਂਦੇ ਨੇ ਚਾਹੇ ਉਹਨਾਂ ਨੇ ਖੁਦ ਵੀਡੀਓ ਬਣਾ ਕੇ ਕਹਤਾ ਕਿ ਕੁਝ ਮਹੀਨਿਆਂ ਦਿਨਾਂ ਦੇ ਵਿੱਚ ਸਾਰਾ ਕੁਝ ਸਾਫ਼ ਹੋ ਜਾਵੇਗਾ ਪਰ ਇਲਜ਼ਾਮ ਆਪਣੇ ਆਪ ਚ ਇਲਜ਼ਾਮ ਹੁੰਦੇ ਨਹੀਂ ਉਹ ਕਹ ਲੋ ਕਿ ਕਿਤਨੇ ਕਿਤੇ ਤੁਹਾਡੇ ਕਰੈਕਟਰ ਨੂੰ ਚਾਹੇ ਜ਼ਿਆਦਾ ਨਾ ਕੁਝ ਖਰਾਬ ਨਾ ਪਾਣ ਤੁਹਾਡੀ ਇਮੇਜ ਨੂੰ ਕਿਵੇਂ ਕਰ ਦੇ ਨਹੀਂ ਕਈ ਵਾਰ ਇਹ ਤੁਹਾਡੀ ਗੱਲ ਨਾਲ ਇਹ ਗੱਲ ਦਾ ਮੈਂ ਸਹਿਮਤੀ ਰੱਖਦਾ ਮਾਂ ਇਸ ਚੀਜ਼ ਦਾ ਫਰਕ ਪੈਂਦਾ ਹੁੰਦਾ ਆ ਸੰਗਤ ਦੇ ਵਿੱਚ ਗੱਲ ਚੱਲਦੀ ਹੁੰਦੀ ਹੈ ਹੈਨਾ ਪਰ ਮੇਰੇ ਖਿਆਲ ਦੇ ਵਿੱਚ ਜੇ ਇੱਕ ਵੀਡੀਓ ਕਿਸੇ ਦੀ ਇੱਜ਼ਤ ਖਰਾਬ ਕਰ ਦਿੰਦੀ ਹੈ ਜਾਂ ਬੰਦਾ ਕਹਿੰਦਾ ਵੀ ਮੇਰੀ ਇੱਜ਼ਤ ਮਿੱਟੀ ਹੋ ਗਈ ਤਾਂ ਸਮਝੋ ਇੱਜ਼ਤ ਨਹੀਂ ਸੀ ਉਹ ਹਵਾ ਹੀ ਸੀ ਹੈਨਾ ਇੱਜ਼ਤ ਜਿਹੜੀ ਹੁੰਦੀ ਹੈ ਇੱਜ਼ਤ ਆਪਣੇ ਛਾਪ ਦੇ ਵਿੱਚ ਇੱਕ ਸ਼ਬਦ ਬਹੁਤ ਵੱਡਾ ਹੁੰਦਾ ਆ ਕਿਸੇ ਦੀ ਵੀਡੀਓ ਨਾਲ ਜਾਂ ਕਿਸੇ ਦੇ ਬੋਲਣ ਨਾਲ ਕਿਸੇ ਦੇ ਦੋਸ਼ਾਂ ਦੇ ਨਾਲ ਇੱਜ਼ਤ ਜਿਹੜੀ ਕਦੀ ਉੱਡਦੀ ਨਹੀਂ ਹੁੰਦੀ ਨੰਬਰ 2 ਦੇ ਉੱਪਰ ਚੀਜ਼ਾਂ ਜਿਹੜੀਆਂ ਨੇ ਆਉਣ ਵਾਲੇ ਵਕਤ ਦੇ ਵਿੱਚ ਬੜੇ ਆਰਾਮ ਦੇ ਨਾਲ ਸਾਫ਼ ਹੋ ਜਾਣਗੀਆਂ ਇਹਨਾਂ ਚੀਜ਼ਾਂ ਬਾਰੇ ਵੇਰਵਾ ਜਿਹੜਾ ਆ ਉਹਨਾਂ ਨੇ ਵੀ ਦਿੱਤਾ ਆ ਤੇ ਉਹਨਾਂ ਦੇ ਜਿਹੜੇ ਖਾਸ ਕਰਕੇ ਨਾਲ ਜੁੜੇ ਹੋਏ ਨੇ ਜਿਹੜੇ ਉਹਨਾਂ ਦਾ ਸਿਧਾਂਤਕ ਪ੍ਰਚਾਰ ਸੁਣਦੇ ਨੇ ਹਨਾ ਉਹਨਾਂ ਨੂੰ ਵੀ ਅਪੀਲ ਕੀਤੀ ਵੀ ਭਾਈ ਹੌਸਲੇ ਦੇ ਵਿੱਚ ਰਹੋ ਗੱਲਾਂ ਆਪਣੇ ਆਪ ਸਾਫ਼ ਹੋ ਜਾਣਗੀਆਂ ਇਹਦੇ ਵਿੱਚ ਹੋ ਸਕਦਾ ਵੀ ਕਿਸੇ ਏਜੰਸੀ ਦਾ ਹੱਥ ਹੋਵੇ ਜਾਂ ਜਿਹੜੇ ਉਹਨਾਂ ਵੇਖ ਕੇ ਤੇ ਭਾਈ ਹਰਬ੍ਰੀਤ ਸਿੰਘ ਮੱਖੂ ਦੇ ਜਿਹੜੇ ਖਿਆਲ ਆ ਤਾਂ ਸੁਣ ਕੇ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਣਾ ਹੈ ਕਿ ਉਹਨਾਂ ਨੇ ਹੱਕ ਤੇ ਸੱਚ ਦੇ ਮੱਧਨੀ ਗੱਲ ਕੀਤੀ ਕਿਸੇ ਦਾ ਉਹਨਾਂ ਨੇ ਪੱਖ ਨਹੀਂ ਮਾਰਿਆ ਜਿਸ ਤਰ੍ਹਾਂ ਉਹਨੇ ਦੱਸਿਆ ਕਿ ਮੈਂ ਆਪਣੇ ਆਜ਼ਾਦ ਖਿਆਲਾਂ ਦਾ ਮਾਲਕ ਮੈਂ ਕਦੀ ਕਿਸੇ ਦੇ ਵਿਰੋਧ ਚ ਆ ਕੇ ਕੋਈ ਐਸੀ ਗੱਲ ਨਹੀਂ ਕਹੀ ਜਿਹੜੀ ਉਹਨੂੰ ਨੁਕਸਾਨ ਪਹੁੰਚਾਵੇ ਤੇ ਨਾ ਹੀ ਕਿਸੇ ਦੇ ਹੱਕ ਦੇ ਵਿੱਚ ਆ ਕੇ ਕਦੀ ਐਸੀ ਗੱਲ ਕਹੀ ਹੈ ਜਿਹੜੀ ਉਹਨੂੰ ਫਾਇਦਾ ਦੇਵੇ ਜੋ ਹੱਕ ਤੇ ਸੱਚ ਹੁੰਦਾ ਹੈ ਕੋਸ਼ਿਸ਼ ਕਰਨਾ ਉਹੀ ਬਿਆਨ ਕਰ ਔਰ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਨੇ ਉਹੀ ਬਿਆਨ ਕੀਤਾ ਕਿ ਭਾਈ ਰਣਜੀਤ ਸਿੰਘ ਟੜ੍ਹਰੀਆਂ ਵਾਲੇ ਦੇ ਉੱਤੇ ਜਿਹੜਾ ਇਲਜ਼ਾਮ ਲਾਇਆ ਜਾ ਰਿਹਾ ਉਹ ਕਿਸ ਬੇਸ ਤੇ ਲਾਇਆ ਜਾ ਰਿਹਾ ਵਿਰੋਧੀ ਜਿਹੜੇ ਐ ਉਹਨਾਂ ਦੇ ਵਿਰੋਧ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਹਰਬੇ ਕਰਾਂਦਾ ਹੀ ਹੀਗੀ ਆ ਉਹਨਾਂ ਨੇ ਹਕੀਕਤ ਸਾਰੀ ਵਾਸਿਆ ਕਰਕੇ ਦੱਸੀ ਕਿ ਇਹ ਅੱਜ ਤੋਂ 12-13 ਸਾਲ ਪੁਰਾਣਾ ਵਾਕਿਆ ਹੈਗਾ ਅਗਰ ਉਹ ਇੰਨੀ ਦੂਰ ਪਿੱਛੇ ਜਾ ਕੇ ਦੇਖੀਏ ਤੇ ਉਹਨਾਂ ਦਾ ਜਿਹੜਾ ਆਲਮ ਸੀਗਾ ਜਿਹੜੀ ਸ਼ੋਹਰਤ ਸੀਗੀ ਉਹ ਬੁਲੰਦੀਆਂ ਤੇ ਸੀ ਕਿ ਅੱਜ ਵੀ ਹੈਗੀ ਹੈ ਲੋਕ ਉਹਨਾਂ ਨੂੰ ਬਹੁਤ ਪਸੰਦ ਕਰਦੇ ਹੈਗੇ ਆ ਤੇ ਉਦੋਂ ਤੇ ਕੋਈ ਜਿਹੜਾ ਹੈ ਹਿਸਾਬ ਲਾਉਣਾ ਮੁਸ਼ਕਲ ਹੈ ਕਿ ਜਿਸ ਹਿਸਾਬ ਨਾਲ ਸੰਗਤਾਂ ਉਹਨਾਂ ਕੋਲ ਆਉਂਦੀਆਂ ਸੀ ਉਹਨਾਂ ਦੀਆਂ ਕਿਸ ਤਰ੍ਹਾਂ ਦੇ ਹਿਸਾਬ ਨਾਲ ਵੀ ਕਦੀਆਂ ਸੀਗੀਆਂ ਕਿ ਹਰ ਕੋਈ ਇਹ ਖੁਆਇਸ਼ ਰੱਖਦਾ ਸੀਗਾ ਕਿ ਇੱਕ ਦਫਾ ਉਹਨਾਂ ਦੀ ਸੰਗਤ 'ਚ ਜ਼ਰੂਰ ਜਾਵੇ ਔਰ ਦੂਸਰਾ ਨੌਜਵਾਨ ਲੜਕੀਆਂ ਦੇ ਬਾਰੇ ਵਿੱਚ ਦੱਸਿਆ ਕਿ ਸਿਰਫ ਇਹ ਨਹੀਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਸੁਣਨ ਨੂੰ ਮਿਲੀਆਂ ਕਿ ਜਿਹਦੇ ਵਿੱਚ ਜਿਹੜੀਆਂ ਲੜਕੀਆਂ ਸੀਗੀਆਂ ਉਹ ਕਹਿੰਦੀਆਂ ਸੀ ਕਿ ਜਿਨ੍ਹਾਂ ਜਿਵੇਂ ਭਾਈ ਰਣਜੀਤ ਸਿੱਕੜਿਆ ਵਾਲੇ ਸਾਨੂੰ ਨਹੀਂ ਕਹਿਣਗੇ ਅਸੀਂ ਪ੍ਰਸ਼ਾਦਾ ਨਹੀਂ ਚਖਣਾ ਹੈ ਪਰ ਉਹਨਾਂ ਦੀ ਮਾਂ ਭਿਉ ਆਣ ਕੇ ਕਹਿੰਦੀ ਸੀਗੇ ਤੇ ਉਹ ਕਹਿੰਦੇ ਸੀਗੇ ਕਿ ਇਹ ਤੁਹਾਡਾ ਘਰ ਦਾ ਮਾਮਲਾ ਇਹਨੂੰ ਸੈੱਟ ਕਰੋ ਇਹਨੂੰ ਆਪਣੇ ਆਪ ਹੱਲ ਕਰਨ ਦੀ ਕੋਸ਼ਿਸ਼ ਕਰੋ ਉਹਨਾਂ ਨੇ ਸਾਰੇ ਪੱਖ ਜਿਹੜੇ ਖੋਲ ਕੇ ਬਿਆਨ ਕੀਤੇ ਉਸ ਤੋਂ ਜਿਹੜੀ ਹੈ ਉਹ ਇਹ رائے ਕਾਇਮ ਕੀਤੀ ਜਾ ਸਕਦੀ ਹੈ ਇੱਕ ਆਮ ਸੁਣਨੇ ਵਾਲੇ ਵਾਸਤੇ ਕਿ ਉਹ ਜਿਹੜੇ ਹੈ ਉਹ ਉਹਨਾਂ ਦੇ ਜਿਹੜਾ ਇਲਜ਼ਾਮ ਲੱਗਦੇ ਆ ਉਹ ਬੇਬੁਨਿਆਦ ਹੀ ਹੈ ਸਿਰਫ ਵਿਰੋਧ ਦੇ ਵਿੱਚ ਸਾਰਾ ਕੁਝ ਕੀਤਾ ਜਾ ਜਾਂਦਾ ਹੈ ਬਾਕੀ ਵੀਰੋ ਤੁਸੀਂ ਭਾਈ ਹਰਪ੍ਰੀਤ ਸਿੰਘ ਮਖਰੂ ਦੀਆਂ ਗੱਲਾਂ ਸੁਣ ਕੇ ਕੀ رائے ਰੱਖਦੇ ਹੋ ਤੁਹਾਡਾ ਕੀ ਕਹਿਣਾ ਹੈ ਕਮੈਂਟਾਂ ਵਿੱਚ لازਮੀ ਦੱਸਿਓ ਰੱਖੀ ਆਪਣਾ ਟੀਅਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼